ਨਾਲ ਆ ਮਿੱਤਰੋ, ਆਕਲੀਆ ਖੁਰਦ ਆਪਣੇ ਪਿੰਡ ਦੇ ਨੇੜੇ ਰਾਤ ਜਹਾਜ਼ ਕ੍ਰੈਸ਼ ਹੋਇਆ ਇੱਕ। ਤਾਂ ਸਾਨੂੰ ਤਾਂ ਇਹ ਲੱਗਿਆ ਸੀ ਰਾਤ ਵੀ ਸਮੋਕ ਡਰਿਲ, ਜਿਹੜੀ ਮੌਕ ਡਰਿਲ ਹੋ ਰਹੀ ਹੈ, ਵੀ ਇਹ ਸਮੋਕ ਫਾਇਰ ਕੀਤਾ ਹੋਊਗਾ, ਪਰ ਹਜੇ ਵੀ ਬਿਲਕੁਲ ਆਰਮੀ ਲੱਗੀ ਹੋਈ ਹੈ, ਆਰਮੀ ਦੀਆਂ ਗੱਡੀਆਂ ਤੇ ਆਹ ਮਲਬਾ ਉਹਦਾ ਚੱਕਿਆ ਜਾ ਰਿਹਾ। ਪਰ ਇਹ ਦੇਖਣ 'ਚ ਇਹ ਲੱਗਦਾ ਵੀ ਕੋਈ ਛੋਟਾ ਮੋਟਾ ਜਹਾਜ਼ ਕ੍ਰੈਸ਼ ਹੋਇਆ। ਤੇ 1:15 ਦਾ ਟਾਈਮ ਸੀ, ਬਹੁਤ ਵੱਡਾ ਬਲਾਸਟ ਹੋਇਆ ਤੇ ਦੋ ਬੰਦਿਆਂ ਦੀ ਡੈਥ ਹੋ ਚੁੱਕੀ ਹੈ, ਇੱਕ ਦੀਆਂ ਲੱਤਾਂ ਕੈਜੁਅਲਟੀ ਹੋ ਗਈਆਂ। ਉਹ ਜਹਾਜ਼ ਡਿੱਗਣ ਤੋਂ ਬਸ ਅੱਧਾ ਘੰਟਾ ਬਾਅਦ ਲੋਕ ਨੇੜੇ ਆ ਕੇ ਦੇਖਣ ਲੱਗ ਗਏ ਸੀ, ਤਾਂ ਕਰਕੇ ਉਹਦੇ ਵਿੱਚੋਂ ਇਹ ਚੀਜ਼ ਹੋਈ ਆ। ਆਹ ਦੇਖੋ, ਮਲਬਾ ਚੱਕਿਆ ਜਾ ਰਿਹਾ ਇੱਥੋਂ।
ਜਿਹੜਾ ਦੂਜੀ ਵਾਰ ਵੱਡਾ ਧਮਾਕਾ ਜਿਹਨੇ ਸਾਰੇ
ਇਹਦੇ ਵਿੱਚੋਂ ਚਿਗਾੜੇ ਡਿੱਗ ਗਏ। ਉਦੋਂ ਚਿਗਾੜੇ ਡਿੱਗਦੇ ਹੁੰਦੇ ਸੀ।